ਵੀ ਉਹ ਹੁਣ ਦੇਖ ਲਓ ਤੁਸੀਂ, ਪੰਜਾਬ ਦੇ ਨਾਲ ਕੌਣ ਖੜ੍ਹਾ ਹੈਗਾ। ਪੰਜਾਬੀ, ਪੰਜਾਬ ਦੇ ਕੰਮ ਤਾਂ ਸਿਰਫ ਪੰਜਾਬੀ ਆਉਂਦੇ ਨੇਗੇ। ਆਹ ਦੇਖ ਲਓ, ਜਿਹੜੇ ਯੂਪੀ ਬਿਹਾਰ ਤੋਂ ਲੋਕ ਆਏ ਸੀਗੇ ਕੰਮ ਕਰਨ ਦੇ ਵਾਸਤੇ, ਉਹਨਾਂ ਦੇ ਵਿੱਚੋਂ ਇੱਕ ਵੀ ਪੰਜਾਬ ਦੇ ਨਾਲ ਨਹੀਂ ਖੜ੍ਹਿਆ। ਜਿਉਂ ਹੀ ਜੰਗ ਲੱਗੀ, ਸਾਰੇ ਹੀ ਛੱਡ ਕੇ ਪੰਜਾਬ ਨੂੰ, ਕੋਈ ਯੂਪੀ ਤੁਰ ਪਿਆ, ਕੋਈ ਬਿਹਾਰ ਤੁਰ ਪਿਆ, ਠੀਕ ਆ। ਕਹਿੰਦੇ ਅਸੀਂ ਤਾਂ ਜਾ ਰਹੇ ਹਾਂ, ਕਹਿੰਦੇ ਇੱਥੇ ਜੰਗ ਲੱਗ ਗਈ, ਠੀਕ ਆ। ਪੱਤਰਕਾਰਾਂ ਨੇ ਜਦੋਂ ਸਵਾਲ ਕਰੇ, ਠੀਕ ਆ, ਤਾਂ ਵੀਡੀਓ ਦੇਖੀ ਹੋਣਗੇ ਤੁਸੀਂ ਸੋਸ਼ਲ ਮੀਡੀਆ 'ਤੇ ਸਾਰਿਆਂ ਨੇ। ਆਪਾਂ ਚੰਡੀਗੜ੍ਹ ਦੇਖ ਲਿਓ ਹੈ ਨਾ, ਰੇਲਵੇ ਸਟੇਸ਼ਨਾਂ 'ਤੇ ਕਿਵੇਂ ਭਰ ਭਰ ਟ੍ਰੇਨਾਂ ਜਾ ਰਹੀਆਂ ਸੀ ਯੂਪੀ ਬਿਹਾਰ ਨੂੰ। ਹੋਰ ਵੀ ਜਿੰਨੇ ਵੀ ਪੰਜਾਬ ਦੇ ਰੇਲਵੇ ਸਟੇਸ਼ਨ ਸੀ, ਉਹਨੇ ਸਾਰਿਆਂ 'ਤੇ ਦੇਖੋ ਨਾ ਕਿਵੇਂ ਮਾਹੌਲ ਸੀਗਾ, ਸਾਰੇ ਛੱਡ ਕੇ ਪੰਜਾਬ ਨੂੰ ਜਾ ਰਹੇ ਸੀਗੇ। ਜਦੋਂ ਇਹਨਾਂ ਨੂੰ ਪੱਤਰਕਾਰਾਂ ਨੇ ਸਵਾਲ ਕਰੇ ਵੀ ਤੁਸੀਂ ਕਿਉਂ ਜਾ ਰਹੇ ਹੋ, ਤਾਂ ਕਹਿੰਦੇ ਅਸੀਂ, ਕੋਈ ਕਹਿੰਦਾ ਮੇਰਾ ਵਿਆਹ ਗਾ, ਕੋਈ ਕਹਿੰਦਾ ਸਾਡੇ ਰਿਸ਼ਤੇਦਾਰਾਂ ਦਾ ਵਿਆਹ ਗਾ। ਸਾਰੇ ਹੀ ਗਰਮੀਆਂ ਦੇ ਵਿੱਚ ਵਿਆਹ ਧਰ ਕੇ ਬਹਿ ਗਏ ਮਈ ਦੇ ਵਿੱਚ, ਅਤੇ ਸਾਰੇ ਹੀ ਕਹਿੰਦੇ ਅਸੀਂ ਤਾਂ ਜਾ ਰਹੇ ਹਾਂਗੇ, ਕਹਿੰਦੇ ਇੱਥੇ ਤਾਂ ਜੰਗ ਲੱਗ ਗਈ। ਕੋਈ ਕੋਈ ਬਹਾਨਾ ਮਾਰੇ, ਕੋਈ ਬਹਾਨਾ ਮਾਰੇ, ਤਾਂ ਪੰਜਾਬ ਦੇ ਨਾਲ ਕੋਈ ਨਹੀਂ ਖੜ੍ਹਿਆ। ਸਾਰੇ ਛੱਡ ਕੇ ਪੰਜਾਬ ਨੂੰ ਉਹ ਜਾਣ ਲੱਗ ਗਏ ਆਪਦੇ ਰਾਜ 'ਚ ਜਿੱਥੋਂ ਆਏ ਸੀਗੇ। ਨਾਲੇ ਇੱਥੇ ਵੋਟਾਂ ਬਣਾਈ ਬੈਠੇ ਨੇ, ਨਾਲੇ ਇੱਥੇ ਕੰਮ ਕਰਦੇ ਨੇ, ਨਾਲੇ ਇੱਥੋਂ ਪੈਸਾ ਬਣਾਇਆ ਗਾ। ਤੁਹਾਡੇ ਘਰਾਂ ਦੇ ਵਿੱਚ ਆ ਕੇ, ਫਾਰਮਾਂ ਦੇ ਵਿੱਚ ਆ ਕੇ, ਫੈਕਟਰੀਆਂ ਦੇ ਵਿੱਚ ਲੱਗ ਕੇ, ਰੇਹੜੀਆਂ ਲਾ ਕੇ, ਜਿੰਨਾ ਤੋਂ ਤੁਸੀਂ ਸਮਾਨ ਖਰੀਦਦੇ ਰਹੇ। ਜੇ ਕੋਈ ਸਰਦਾਰ ਮੁੰਡਾ, ਕੋਈ ਸਰਦਾਰ ਜਾਂ ਕੋਈ ਪੰਜਾਬੀ ਰੇਹੜੀ ਲਾ ਦਿੰਦਾ, ਤੁਸੀਂ ਉਹਦੇ ਕੋਲ ਨਹੀਂ ਸੀ ਜਾਂਦੇ ਖਾਣ। ਕਹਿ ਦਿੰਦੇ ਫਲਾਨੇ ਕੋਲ ਜਾਂਦੇ, ਉਹ ਵਧੀਆ ਬਣਾਉਂਦਾ ਗਾ, ਉੱਥੋਂ ਵਾਲਾ ਵਧੀਆ ਗੋਲ ਗੱਪੇ ਬਣਾਉਂਦਾ, ਉਹ ਬਰਗਰ ਵਧੀਆ ਬਣਾਉਂਦਾ, ਕੋਈ ਪੀਜ਼ਾ ਵਧੀਆ ਬਣਾਉਂਦਾ ਗਾ, ਠੀਕ ਆ, ਤੁਸੀਂ ਉੱਥੇ ਜਾਂਦੇ। ਪਰ ਉਹਨਾਂ ਕੋਲੇ ਨਹੀਂ ਸੀ ਜਾਂਦੇ, ਪੰਜਾਬੀਆਂ ਕੋਲੇ। ਹੁਣ ਆਹ ਦੇਖੋ ਕਿਵੇਂ ਛੱਡ ਕੇ ਵਗ ਗਏ। ਜੇ ਬਾਈ ਚਾਂਸ ਹੁਣ ਤਾਂ ਜੰਗ ਬੰਦ ਹੋ ਗਈ, ਪਰਮਾਤਮਾ ਨੇ ਮਿਹਰ ਕੀਤੀ ਵੀ ਸਮਝੌਤਾ ਹੋ ਗਿਆ ਦੋਨੇ ਦੇਸ਼ਾਂ ਦੇ ਵਿਚਕਾਰ, ਜੰਗ ਖਤਮ ਹੋ ਗਈ। ਜੇਕਰ ਕੋਈ ਕੱਲ੍ਹ ਨੂੰ ਅਜਿਹੀ ਘਟਨਾ ਵਾਪਰਦੀ ਹੈ, ਕੋਈ ਵੱਡੀ ਜੰਗ, ਕੋਈ ਵੱਡੀ ਬਿਪਤਾ ਪੈ ਜੇ ਪੰਜਾਬ 'ਤੇ ਆ ਕੇ, ਤਾਂ ਪੰਜਾਬ ਦੇ ਨਾਲ ਕੌਣ ਖੜੂਗਾ? ਤੁਸੀਂ ਆਪ ਹੀ ਸੋਚ ਸਕਦੇ ਹੋ। ਪੰਜਾਬ ਦੇ ਨਾਲ ਕੋਈ ਨਹੀਂ ਖੜ੍ਹਦਾ ਇਹਨਾਂ ਤੋਂ ਬਿਨਾਂ, ਠੀਕ ਆ। ਪੰਜਾਬੀਆਂ ਤੋਂ ਬਿਨਾਂ ਕੋਈ ਨਹੀਂ ਖੜ੍ਹਦਾ। ਇਹ ਨਹੀਂ ਤੁਹਾਡੇ ਨਾਲ ਖੜ੍ਹਦੇ। ਚਾਹੇ ਤੁਸੀਂ ਲੱਖ ਇਹਨਾਂ ਤੋਂ ਕੰਮ ਕਰਾਈ ਚੱਲੋ, ਲੱਖ ਇਹਨਾਂ ਨੂੰ ਕੰਮ ਦੇ ਦਿਓ, ਕਿੰਨੇ ਮਰਜ਼ੀ, ਇਹ ਪੈਸੇ ਤਾਂ ਸਿਰਫ ਪੈਸੇ ਬਣਾਉਣਗੇ, ਪੈਸੇ ਬਣਾ ਕੇ ਉਹਦੀ ਭੱਜ ਜਾਣਗੇ, ਚਾਹੇ ਵੋਟਾਂ ਇਹਨਾਂ ਦੀ ਬਣੀਆਂ ਨੇ, ਚਾਹੇ ਨਾ ਬਣੀਆਂ ਨੇ, ਠੀਕ ਹੈ। ਇਹ ਨਹੀਂ ਪੰਜਾਬ ਦੇ ਨਾਲ ਖੜ੍ਹਦੇ। ਪੰਜਾਬ ਦੇ ਕੰਮ ਸਿਰਫ ਪੰਜਾਬੀ ਆਉਣਗੇ। ਹੁਣ ਤੁਸੀਂ ਆਪਦਾ ਸੋਚ ਲਓ, ਧਿਆਨ ਦੇ ਲਓ ਅਤੇ ਪੰਜਾਬੀ ਹੋ, ਪੰਜਾਬੀਆਂ ਦਾ ਹੱਥ ਫੜਿਆ ਕਰੋ। ਸਾਰੇ ਹੀ ਪੰਜਾਬ ਵਾਸੀ ਪੰਜਾਬ ਦਾ ਭਲਾ ਸੋਚਦੇ ਨੇ, ਇਹ ਨਹੀਂ ਸੋਚਦੇ। ਇਹ ਤਾਂ ਛੱਡ ਕੇ ਕਹਿੰਦੇ ਵੀ ਜਾ ਰਹੇ ਹਾਂ ਅਸੀਂ ਤਾਂ। ਨਾ ਇਹਨਾਂ ਤੋਂ ਕਿਸੇ ਨੇ ਨਹੀਂ ਕਿਹਾ ਵੀ ਅਸੀਂ ਪੰਜਾਬ ਦੇ ਨਾਲ ਖੜ੍ਹੇ ਹਾਂ। ਸਾਰੇ ਛੱਡ ਕੇ ਪੰਜਾਬ ਨੂੰ ਆਪੋ ਆਪਦੇ ਰਾਜਾਂ 'ਚ ਚਲੇ ਗਏ। ਤੁਸੀਂ ਇਹਨਾਂ ਬਾਰੇ ਕੀ ਸੋਚਦੇ ਹੋ? ਤੁਹਾਡੇ ਕੀ ਵਿਚਾਰ ਨੇ? ਤੁਹਾਡੀ ਆਪਣੀ ਸਮਝ ਅਤੇ ਸੋਚ ਨੂੰ ਵਿਚਾਰਾਂ ਵਿੱਚ ਜ਼ਰੂਰ ਪ੍ਰਗਟ ਕਰਿਓ। ਜੇਕਰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਵੀ ਕਰ ਦਿਓ, ਠੀਕ ਆ। ਜੇਕਰ ਨਾ ਵਧੀਆ ਲੱਗੀ ਤਾਂ ਆਪਣੇ ਕਮੈਂਟ ਜ਼ਰੂਰ ਦਿਓ, ਤੁਹਾਡੇ ਵਿਚਾਰਾਂ ਦਾ ਪਤਾ ਲੱਗ ਜੂਗਾ। ਧੰਨਵਾਦ ਜੀ।